ਬਸ ਇੱਕ ਰੂਟੀਨ ਬਣੀ ਹੁੰਦੀ ਹੈ ਨਾ ਕਿ ਡੇਢ ਘੰਟੇ ਦੇ ਵਿੱਚ, ਇੱਕ ਘੰਟੇ ਦੇ ਵਿੱਚ, ਦੋ ਘੰਟੇ ਤੋਂ ਪਹਿਲਾਂ ਪਹਿਲਾਂ ਇਹ ਪਾਠ ਮੁਕਾ ਦੇਣਾ ਹੈ ਤੇ ਮੁਕਾਉਂਦਿਆਂ ਸਾਰ ਹੀ ਫਿਰ ਦੂਸਰਾ ਸ਼ੁਰੂ ਕਰ ਦਿਆਂਗੇ। ਇੱਕ ਮਨ ਨੂੰ, ਆਪਣੇ ਆਪ ਨੂੰ ਆਪਾਂ ਤਸੱਲੀ ਦੇਣੀ ਹੈ ਕਿ ਇੰਨੇ ਪਾਠ ਜਿਹੜੇ ਉਹ ਮੈਂ ਕਰ ਚੁੱਕਾ, ਇੰਨੇ ਸਾਲ ਹੋ ਗਏ ਸੁਖਮਨੀ ਸਾਹਿਬ ਦਾ ਪਾਠ ਕਰਦਿਆਂ, ਕਹਿੰਦੇ ਅਜੇ ਤੱਕ ਰਸ ਹੀ ਨਹੀਂ ਆਇਆ। ਸੁਖਮਨੀ ਸਾਹਿਬ ਪੜ੍ਹਦੇ ਅਜੇ ਤੱਕ ਸੁੱਖ ਦੀ ਪ੍ਰਾਪਤੀ ਨਹੀਂ ਹੋਈ। ਚਲੋ ਇੱਕ ਆਮ ਬੰਦਾ ਇਹ ਗੱਲ ਕਵੇ, ਜਿਹੜਾ ਬਾਣੀ ਨਹੀਂ ਪੜ੍ਹਦਾ ਉਹ ਇਹ ਗੱਲ ਕਵੇ ਤੇ ਚੰਗਾ ਲੱਗਦਾ, ਪਰ ਸੁਖਮਨੀ ਸਾਹਿਬ ਪੜ੍ਹਨ ਵਾਲਾ ਬੰਦਾ ਵੀ ਇਹ ਗੱਲ ਕਵੇ ਕਿ ਮੈਨੂੰ ਅਜੇ ਤੱਕ ਪਤਾ ਹੀ ਨਹੀਂ ਹੈ ਪਰਮਾਤਮਾ ਕਿੱਥੇ ਰਹਿੰਦਾ ਹੈ, ਮੈਂ ਅਜੇ ਤੱਕ ਪਰਮੇਸ਼ਰ ਦੀ ਝਲਕ ਹੀ ਨਹੀਂ ਮਿਲੀ ਹੈਗੀ, ਮੈਨੂੰ ਮਾਲਕ ਨੂੰ ਦੇਖਿਆ ਹੀ ਨਹੀਂ ਅਜੇ ਮੈਂ। ਇਸ ਸ਼ਬਦ ਦੇ ਵਿੱਚ ਹੀ ਦੇਖੋ ਗੁਰੂ ਅਰਜਨ ਦੇਵ ਪਾਤਸ਼ਾਹ ਸਾਨੂੰ ਦੱਸਦੇ ਪਏ ਆ ਨਾ ਕਿ ਕਿੰਨੀ ਨੇੜੇ ਸਾਡੇ ਪਰਮੇਸ਼ਰ ਵਸਦਾ ਹੈ। ਮਹਾਰਾਜ ਕਹਿੰਦੇ ਪਰ ਤੂੰ ਕਦੇ ਦੇਖਿਆ ਹੀ ਨਹੀਂ, ਕਦੇ ਉਹਨੂੰ ਜਾਣਿਆ ਹੀ ਨਹੀਂ, ਕਦੇ ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ। ਇੱਕ ਇੱਕ ਅਸ਼ਟਪਦੀ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਸਾਨੂੰ ਇੰਨਾ ਡੂੰਘਾ ਗਿਆਨ ਦੇ ਰਹੇ ਆ, ਇੰਨੀਆਂ ਬਰੀਕੀਆਂ ਦੱਸ ਰਹੇ ਆ ਗੁਰੂ ਪਿਆਰੀ ਸਾਧ ਸੰਗਤ ਜੀਓ, ਪਰ ਆਪਾਂ ਕਦੇ ਇੰਨੀ ਬਰੀਕੀ ਵਿੱਚ ਜਾਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਜਿਹਦੇ ਵਾਸਤੇ ਬਾਣੀ ਲਿਖੀ ਉਹ ਜਾਗਿਆ ਨਹੀਂ ਨਾ, ਮਨ ਤੇ ਸੁੱਤਾ ਪਿਆ ਸਾਡਾ। ਗੁਰੂ ਅਰਜਨ ਦੇਵ ਪਾਤਸ਼ਾਹ ਸੁਖਮਨੀ ਸਾਹਿਬ ਦੇ ਵਿੱਚ ਦੱਸਦੇ ਪਏ ਆ ਕਿ ਕਿਸ ਤਰੀਕੇ ਨਾਲ ਆਪਾਂ ਪਰਮੇਸ਼ਰ ਨੂੰ ਦੇਖਣਾ ਹੈ, ਉਹ ਕਿਹੜਾ ਢੰਗ, ਕਿਹੜਾ ਤਰੀਕਾ ਵਰਤਣਾ ਹੈ ਕਿ ਜਿਸ ਤਰੀਕੇ ਨਾਲ ਆਪਾਂ ਪਰਮਾਤਮਾ ਦੀ ਪ੍ਰਾਪਤੀ ਕਰ ਸਕਦੇ ਹਾਂ। ਅੱਜ ਸੁਖਮਨੀ ਸਾਹਿਬ ਪੜ੍ਹਨ ਵਾਲੇ ਬਹੁਤ ਨੇ ਪਿਆਰਿਓ, ਪਰ ਕਦੇ ਅਸੀਂ ਇਸ ਚੀਜ਼ ਦੀ ਗੌਰ ਹੀ ਨਹੀਂ ਕੀਤੀ ਹੈਗੀ ਕਿ ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਪਰਮਾਤਮਾ ਦਾ ਭੇਦ ਦੇ ਰਹੀ ਹੈ, ਪਰਮਾਤਮਾ ਦੇ ਨਾਲ ਮਿਲਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਗੌੜੀ ਰਾਗ ਵਿੱਚ ਗੌੜੀ ਸੁਖਮਨੀ ਮਹੱਲਾ ਪੰਜਵਾਂ ਸੁਖਮਨੀ ਸਾਹਿਬ ਦੀ ਬਾਣੀ ਆਪਾਂ ਅੱਜ ਥੋੜ੍ਹੇ ਜਿਹੇ ਲਫ਼ਜ਼ਾਂ ਦੇ ਵਿੱਚ ਪਿਆਰਿਓ ਸਮਝਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਬਾਣੀ ਕਾਫੀ ਵੱਡੀ ਹੈ, ਸਾਰੀ ਬਾਣੀ ਦੀ ਵਿਚਾਰ ਤੇ ਨਹੀਂ ਆਪਾਂ ਕਰ ਸਕਦੇ, ਪਰ ਆਪਾਂ ਇੰਨੀ ਕੁ ਗੱਲ ਜ਼ਰੂਰ ਅੱਜ ਕਰਾਂਗੇ ਕਿ ਜਿਹੜੇ ਜੀਵ ਰੋਜ਼ ਇਹ ਬਾਣੀ ਪੜ੍ਹਦੇ ਆ, ਜਿਨ੍ਹਾਂ ਦੀ ਰੂਟੀਨ ਹੈ, ਕਿਉਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦਿਆਂ ਵੀ ਸਾਨੂੰ ਸੁੱਖ ਦੀ ਪ੍ਰਾਪਤੀ ਨਹੀਂ ਹੋ ਰਹੀ, ਆਨੰਦ ਦੀ ਪ੍ਰਾਪਤੀ ਨਹੀਂ ਹੋ ਰਹੀ? ਕਿਉਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦਿਆਂ ਵੀ ਆਪਾਂ ਪਰਮਾਤਮਾ ਤੋਂ ਅਜੇ ਤੱਕ ਦੂਰ ਬੈਠੇ ਹਾਂ? ਕਿਉਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦਿਆਂ ਵੀ ਆਪਾਂ ਨਾਮ ਦਾ ਭੇਤ ਅਜੇ ਤੱਕ ਸਾਨੂੰ ਨਹੀਂ ਆਇਆ, ਨਾਮ ਤੋਂ ਦੂਰ ਬੈਠੇ ਹਾਂ? ਕੀ ਕਾਰਨ ਹੈ ਇਹਦਾ, ਕੀ ਵਜ੍ਹਾ ਇਸ ਚੀਜ਼ ਦੀ? ਆਪਾਂ ਇਹਨਾਂ ਚੀਜ਼ਾਂ ਦੇ ਉੱਤੇ ਵਿਚਾਰ ਕਰਨੀ ਹੈ। ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨ ਵਾਲਾ ਵੀ ਬੰਦਾ ਇਹ ਗੱਲ ਕਵੇ ਕਿ ਮੈਨੂੰ ਪਰਮਾਤਮਾ ਨਹੀਂ ਮਿਲਿਆ, ਇਸ ਚੀਜ਼ ਨੂੰ ਆਪਾਂ ਅੱਜ ਵਿਚਾਰਨਾ ਹੈ। ਕੀ ਕਾਰਨ ਹੈ ਉਹਦਾ? ਜੇ ਆਪਾਂ ਟੂ the point ਪਿਆਰਿਓ ਗੱਲ ਕਰੀਏ ਸਿੱਧੇ ਲਫ਼ਜ਼ਾਂ ਦੇ ਵਿੱਚ, ਸਭ ਤੋਂ ਪਹਿਲੀ ਗੱਲ ਤੇ ਪਤਾ ਕੀ ਹੈ, ਜਿਸ ਦੇ ਵਾਸਤੇ ਬਾਣੀ ਲਿਖੀ ਹੈ ਉਹ ਹੈ ਸਾਡਾ ਮਨ, ਤੇ ਮਨ ਸਾਡਾ ਅਜੇ ਤੱਕ ਜਾਗਿਆ ਨਹੀਂ, ਜਿਹਦਾ ਵੱਡਾ ਕਾਰਨ ਇਹ ਹੈ ਕਿ ਸਾਨੂੰ ਉਹ ਬਾਣੀ ਦੀ ਸਮਝ ਨਹੀਂ ਆਉਂਦੀ, ਕਿਉਂਕਿ ਜਿੰਨਾ ਚਿਰ ਤੱਕ ਸਾਡਾ ਮਨ ਨਹੀਂ ਜਾਗਦਾ, ਜਿਹਦੇ ਵਾਸਤੇ ਬਾਣੀ ਲਿਖੀ ਹੈ ਉਹ ਨਹੀਂ ਜਾਗਿਆ, ਓਨਾ ਚਿਰ ਤੱਕ ਆਪਾਂ ਉਹ ਗਿਆਨ ਤੋਂ ਅਧੂਰੇ ਰਵਾਂਗੇ।
ਤੇ ਜਦੋਂ ਸਾਨੂੰ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ, ਜਦੋਂ ਸਾਡਾ ਮਨ ਜਾਗਦਾ ਹੈ, ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਮਨ ਜਾਗੇ ਦੀ ਨਿਸ਼ਾਨੀ ਇਹ ਹੈ ਕਿ ਇਹ ਜਿਹੜੀ ਗੁਰਬਾਣੀ ਹੈ, ਜਿਹੜੀ ਚੌਥੇ ਪਦ ਦਾ ਭੇਤ ਸਾਨੂੰ ਬਾਣੀ ਦਿੰਦੀ ਹੈ, ਸਾਨੂੰ ਫਿਰ ਲਫ਼ਜ਼ਾਂ ਦੇ ਵਿੱਚ ਉਹ ਚੀਜ਼ਾਂ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਮਨ ਕਿਵੇਂ ਜਾਗਦਾ ਹੈ, ਉਹਦੇ ਵਾਸਤੇ ਵੀਡੀਓ ਬਣੀਆਂ ਹੋਈਆਂ ਨੇ। ਸੁਖਮਨੀ ਸਾਹਿਬ ਦੀ ਬਾਣੀ ਕਿਹੜੇ ਸਿਮਰਨ ਦੀ ਗੱਲ ਕਰਦੀ ਹੈ, ਉਹਦੇ ਤੇ ਵੀ ਵੀਡੀਓ ਬਣੀਆਂ ਹੋਈਆਂ ਨੇ। ਸਿਮਰਨ ਕਿਵੇਂ ਕਰਨਾ ਹੈ ਆਪਾਂ, ਨਾਮ ਕੀ ਹੈ, ਜਿਹਨੂੰ ਮਹਾਰਾਜ ਸੁਖਮਨੀ ਸਾਹਿਬ ਚ ਕਹਿੰਦੇ ਆ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ ਮਨ ਊਹਾ ਨਾਮ ਤੇਰੇ ਸੰਗ ਸਹਾਈ, ਉਹਦੇ ਤੇ ਵੀਡੀਓ ਬਣੀਆਂ ਹੋਈਆਂ ਨੇ। ਤੇ ਇਸ ਕਰਕੇ ਪਿਆਰਿਓ ਤਕਰੀਬਨ ਇਹ ਚੀਜ਼ਾਂ ਤੇ ਵੀਡੀਓ ਬਣੀਆਂ ਹੋਈਆਂ ਨੇ। ਜੇ ਆਪਾਂ ਇਹਨਾਂ ਚੀਜ਼ਾਂ ਨੂੰ ਵਿਚਾਰਨ ਲੱਗ ਪਏ ਫਿਰ ਵੀਡੀਓ ਇੱਕ ਪਾਸੇ ਨੂੰ ਚਲੀ ਜਾਏਗੀ। ਆਪਾਂ ਜੇ ਇਹ ਚੀਜ਼ ਦੇਖਣੀ ਹੈ ਕਿ ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਭੇਦ ਕਿਸ ਚੀਜ਼ ਦਾ ਦੇ ਰਹੀ ਹੈ ਤੇ ਕਿਵੇਂ ਦੇ ਰਹੀ ਹੈ। ਪਹਿਲੀ ਪੰਕਤੀ ਹੈ ਸੁਖਮਨੀ ਸਾਹਿਬ ਦੀ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਮਹਾਰਾਜ ਕਹਿੰਦੇ ਉਹਨੂੰ ਸਿਮਰੋ ਤੇ ਸੁੱਖ ਦੀ ਪ੍ਰਾਪਤੀ ਕਰੋ। ਕਿੰਨੇ ਕਿੰਨੇ ਸਾਲ ਤੋਂ ਪਿਆਰੇ ਜਿਨ੍ਹਾਂ ਨੂੰ ਬਾਣੀ ਪੜ੍ਹਦਿਆਂ ਹੋ ਗਿਆ, ਉਹ ਵੀ ਇਹ ਗੱਲ ਕਹਿੰਦੇ ਆ ਕਿ ਅਜੇ ਤੱਕ ਸਾਨੂੰ ਸੁੱਖ ਨਹੀਂ ਮਿਲਿਆ। ਕਾਰਨ ਕੀ ਹੈ ਉਸ ਚੀਜ਼ ਦਾ? ਕਿਉਂਕਿ ਆਪਾਂ ਗੁਰਬਾਣੀ ਨੂੰ ਤੇ ਪੜ੍ਹ ਲਿਆ, ਆਪਾਂ ਭਗਤੀ ਤੇ ਪੜ੍ਹ ਲਈ ਹੈ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਪਰ ਅਜੇ ਤੱਕ ਸਿਮਰਨ ਸਾਡਾ ਸ਼ੁਰੂ ਨਹੀਂ ਹੋਇਆ। ਬਾਣੀ ਪੜ੍ਹੀ ਹੈ ਪਰ ਸਿਮਰਨ ਨਹੀਂ ਕੀਤਾ। ਇਸੇ ਕਰਕੇ ਗੁਰੂ ਪਿਆਰਿਓ ਸਾਨੂੰ ਸੁੱਖ ਦੀ ਪ੍ਰਾਪਤੀ ਨਹੀਂ ਹੋ ਰਹੀ। ਤੇ ਦੂਸਰੀ ਵੱਡੀ ਚੀਜ਼ ਇਹ ਹੈ ਕਿ ਸੁੱਖ ਆਪਾਂ ਕਿਸ ਚੀਜ਼ ਚੋਂ ਲੱਭਦੇ ਹਾਂ? ਧਨ ਪਦਾਰਥਾਂ ਦੇ ਵਿੱਚੋਂ। ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਹੀ ਨਾ ਇੱਕ ਸ਼ਬਦ ਹੈ, ਮਹਾਰਾਜ ਕਹਿੰਦੇ ਆ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਮਹਾਰਾਜ ਕਹਿੰਦੇ ਆ, ਸਾਰੀ ਸ੍ਰਿਸ਼ਟੀ ਦਾ ਰਾਜਾ ਵੀ ਭਾਵੇਂ ਤੂੰ ਬਣ ਜਾਣਾ, ਤਾਂ ਵੀ ਮਹਾਰਾਜ ਕਹਿੰਦੇ ਦੁਖੀ ਰਹੇਗਾ। ਤੇ ਜੇ ਤੂੰ ਇਹੀ ਮਹਾਰਾਜ ਕਹਿੰਦੇ ਆ ਨਾਮ ਨੂੰ ਧਿਆਉਣਾ ਸ਼ੁਰੂ ਕਰ ਦੇਗਾ ਤੇ ਮਹਾਰਾਜ ਕਹਿੰਦੇ ਤੈਨੂੰ ਸੁੱਖ ਮਿਲ ਜਾਏਗਾ। ਕਿਉਂਕਿ ਡਿੱਠਾ ਸਭ ਸੰਸਾਰ ਸੁੱਖ ਨਾ ਨਾਮ ਬਿਨਾ, ਨਾਮ ਤੋਂ ਬਿਨਾਂ ਸੁੱਖ ਨਹੀਂ ਆ। ਪਰ ਇਹ ਸੁੱਖ ਕੌਣ ਲੈਂਦਾ ਹੈ? ਸਾਡਾ ਮਨ। ਮਨ ਨੇ ਨਾਮ ਨੂੰ ਧਿਆ ਕੇ ਸੁੱਖ ਲੈਣਾ ਤੇ ਸਿਮਰਨ ਤੇ ਨਾਮ ਵੀ ਮਨ ਨੇ ਹੀ ਧਿਆਉਣਾ ਹੈ। ਉਹਦੇ ਤੇ ਵੀਡੀਓ ਬਣੀਆਂ ਹੋਈਆਂ ਨੇ ਕਿਵੇਂ ਧਿਆਉਣਾ ਆਪਾਂ। ਸੋ ਇਸ ਕਰਕੇ ਮਹਾਰਾਜ ਕਹਿੰਦੇ ਆ ਤੁਸੀਂ ਸਿਮਰ ਕੇ ਸੁੱਖ ਦੀ ਪ੍ਰਾਪਤੀ ਕਰ ਸਕਦੇ ਹੋ। ਇਸ ਕਰਕੇ ਕਈ ਜੀਵ ਇਹ ਚੀਜ਼ ਦਾ ਭੁਲੇਖਾ ਖਾਂਦੇ ਆ ਕਿ ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਸੁੱਖ ਦਿੰਦੀ ਹੈ। ਬਾਣੀ ਦਾ ਨਾਮ ਸੁਖਮਨੀ ਸਾਹਿਬ ਹੈ, ਪਰ ਸੁਖਮਣੀ ਕਿਹਨੂੰ ਕਿਹਾ ਹੈ? ਮਹਾਰਾਜ ਨੇ ਬਾਣੀ ਦੇ ਵਿੱਚ ਹੀ ਲਿਖਿਆ, ਸੁਖਮਣੀ ਸੁਖ ਅੰਮ੍ਰਿਤ ਪ੍ਰਭ ਕਾ ਨਾਮ। ਮਹਾਰਾਜ ਕਹਿੰਦੇ ਸੁਖਮਣੀ ਹੈ ਪ੍ਰਭੂ ਦਾ ਨਾਮ। ਇੱਕ ਸ਼ਬਦ ਆਪਾਂ ਪੜ੍ਹਦੇ ਅਖੀਰ ਚ, ਦੂਖ ਰੋਗ ਬਿਨਸੇ ਪੈ ਭਰਮ, ਸਾਧ ਨਾਮ ਨਿਰਮਲ ਤਾਕੇ ਕਰਮ, ਸਭ ਤੇ ਊਚ ਤਾਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖਮਣੀ। ਨਾਮ ਨੂੰ ਸੁਖਮਣੀ ਕਿਹਾ ਇੱਥੇ। ਇਹਦਾ ਮਤਲਬ ਇਹ ਹੈ ਕਿ ਨਾਮ ਸਾਨੂੰ ਸੁੱਖ ਦੀ ਪ੍ਰਾਪਤੀ ਦਿੰਦਾ ਹੈ, ਨਾਮ ਸਾਨੂੰ ਸੁੱਖ ਦਿੰਦਾ ਹੈ, ਨਾਮ ਹੀ ਸੁੱਖਾਂ ਦੀ ਮਣੀ ਹੈ।
ਇਸ ਕਰਕੇ ਉਹ ਨਾਮ ਦੇ ਨਾਲ ਕਿਵੇਂ ਜੁੜ ਕੇ ਆਪਾਂ ਸੁੱਖ ਲੈਣਾ ਹੈ, ਨਾਮ ਦੇ ਨਾਲ ਸਾਡਾ ਮਨ ਕਿਵੇਂ ਜੁੜਦਾ, ਉੱਤੇ ਵੀਡੀਓ ਬਣੀਆਂ ਹੋਈਆਂ ਨੇ। ਉਹ ਮੈਂ ਤਾਂ ਬੇਨਤੀ ਕਰ ਰਿਹਾ ਕਿ ਇੱਦਾਂ ਪੜ੍ਹ ਕੇ ਸਾਨੂੰ ਸੁੱਖ ਨਹੀਂ ਮਿਲਣਾ, ਨਾਮ ਨੂੰ ਧਿਆ ਕੇ ਸਾਨੂੰ ਸੁੱਖ ਮਿਲਣਾ ਹੈ। ਫਿਰ ਇੱਕ ਵੱਡੀ ਚੀਜ਼ ਹੈ ਹੋਰ ਬਾਣੀ ਦੇ ਵਿੱਚ, ਸੁਖਮਨੀ ਸਾਹਿਬ ਦੀ ਬਾਣੀ ਨੇ ਸਾਨੂੰ ਨਾਮ ਦਾ ਭੇਦ ਦਿੱਤਾ। ਜਿਹੜਾ ਵੱਡਾ ਅੱਜ ਦੇ ਸਮੇਂ 'ਚ ਭਰਮ ਪਤਾ ਕੀ ਹੈ, ਬੜੇ ਲੋਕ ਮੈਂ ਇਹ ਗੱਲ ਕਹਿੰਦੇ ਸੁਣੇ ਆ ਕਿ ਅਸੀਂ ਨਾਮਦਾਨ ਲੈਣ ਜਾਣਾ ਫਲਾਣੇ ਬਾਬੇ ਕੋਲੋਂ, ਫਲਾਣੀ ਜਗ੍ਹਾ ਤੋਂ ਨਾਮ ਲੈਣ ਜਾਣਾ ਹੈ। ਗੁਰੂ ਅਰਜਨ ਪਾਤਸ਼ਾਹ ਨੇ ਸੁਖਮਨੀ ਸਾਹਿਬ ਦੇ ਵਿੱਚ ਹੀ ਦੱਸਿਆ ਕਿ ਭਾਈ ਨਾਮ ਕੋਈ ਬੰਦਾ ਨਹੀਂ ਦੇ ਸਕਦਾ ਤੁਹਾਨੂੰ। ਮਹਾਰਾਜ ਕਹਿੰਦੇ ਨਾਮ ਕਿੱਥੇ ਹੈ? ਮਹਾਰਾਜ ਕਹਿੰਦੇ ਨਾਉ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮਹਿ ਇਸ ਕਾ ਬਿਸਰਾਮ। ਮਹਾਰਾਜ ਕਹਿੰਦੇ ਨਾਮ ਤੁਹਾਡੀ ਦੇਹੀ ਦੇ ਵਿੱਚ ਹੀ ਹੈ, ਕਿਤੇ ਬਾਹਰ ਨਹੀਂ ਹੈ, ਤੁਹਾਡੇ ਅੰਦਰ ਹੀ ਹੈ। ਤੇ ਉਹਦੇ ਬਾਰੇ ਤੇ ਅੱਗੇ ਆਪਾਂ ਦੱਸਿਆ ਹੋਇਆ ਪਿਛਲੀ ਵੀਡੀਓ ਦੇ ਵਿੱਚ ਕਿ ਕਿਹੜੀ ਦੇਹੀ ਦੇ ਵਿੱਚ ਹੈ। ਮਹਾਰਾਜ ਬਾਣੀ ਦੇ ਵਿੱਚ ਵੀ ਦੱਸਦੇ ਆ, ਕੰਚਨ ਕਾਇਆ ਗੁਰਮੁਖ ਬੂਝੇ ਜਿਸ ਅੰਤਰ ਨਾਮ ਨਿਵਾਸੀ ਹੈ। ਕੰਚਨ ਕਾਇਆ ਦੇ ਵਿੱਚ ਜੋ ਆਪਾਂ ਅਭਿਆਸ ਕਰਾਂਗੇ, ਧਿਆਨ ਦੇ ਵਿੱਚ ਬੈਠਾਂਗੇ ਤੇ ਸਾਨੂੰ ਕੰਚਨ ਕਾਇਆ ਦੀ ਪ੍ਰਾਪਤੀ ਹੁੰਦੀ ਹੈ, ਆਪਾਂ ਕੰਚਨ ਕਾਇਆ ਦੇ ਵਿੱਚ ਪ੍ਰਵੇਸ਼ ਕਰਦੇ ਹਾਂ। ਸੋ ਇਹ ਵੀ ਇੱਕ ਭਰਮ ਕੱਢਿਆ ਪਾਤਸ਼ਾਹ ਨੇ। ਗੁਰੂ ਅਰਜਨ ਪਾਤਸ਼ਾਹ ਸੁਖਮਨੀ ਸਾਹਿਬ 'ਚ ਦੱਸ ਦਿੱਤਾ ਕਿ ਭਾਈ ਨਾਮ ਤੁਹਾਡੇ ਅੰਦਰ ਹੀ ਹੈ। ਹੁਣ ਜੇ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨ ਵਾਲਾ ਵੀ ਬੰਦਾ ਇਹ ਗੱਲ ਕਵੇ ਕਿ ਮੈਂ ਨਾਮਦਾਨ ਲੈਣ ਜਾਣਾ ਕਿਤੋਂ, ਤੁਸੀਂ ਆਪ ਸਮਝੋ ਕਿ ਕਿੱਡਾ ਵੱਡਾ ਭੁਲੇਖੇ 'ਚ ਆ ਉਹ। ਨਾਉ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਿਸਰਾਮ, ਸੁਨ ਸਮਾਦ ਅਨਹਤੈ ਨਾਦ ਕਹਿ ਨਾ ਜਾਈ ਅਚਰਜ ਬਿਸਮਾਦ, ਤਿਨ ਦੇਖਿਆ ਜਿਸ ਆਪ ਦਿਖਾਏ ਨਾਨਕ ਤਿਸ ਜਨ ਸੋਝੀ ਪਾਏ। ਫਿਰ ਇਹ ਵੀ ਦੱਸ ਦਿੱਤਾ ਕਿ ਦੇਖਣਾ ਹੈ ਉਹਨੂੰ, ਪਰ ਮਹਾਰਾਜ ਕਹਿੰਦੇ ਦੇਖੇਗਾ ਵੀ ਉਹ ਜਿਹਨੂੰ ਆਪ ਦਿਖਾਏਗਾ, ਆਪ ਸੋਝੀ ਪਾਏਗਾ ਉਹਨੂੰ। ਸੋ ਇਹ ਵੀ ਇੱਕ ਬੜੀ ਵੱਡੀ ਚੀਜ਼ ਪਾਤਸ਼ਾਹ ਨੇ ਇੱਥੇ ਕਲੀਅਰ ਕਰ ਦਿੱਤੀ ਕਿ ਕਿਸ ਤਰੀਕੇ ਨਾਲ ਆਪਾਂ ਉਸ ਪਰਿਪੂਰਨ ਪਰਮਾਤਮਾ ਦੇ ਨੌ ਨਿਧ ਨਾਮ ਦੀ ਪ੍ਰਾਪਤੀ ਕਰ ਸਕਦੇ ਹਾਂ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹਦੇ ਵਿੱਚ ਪਾਤਸ਼ਾਹ ਨੇ ਫਿਰ ਸਾਨੂੰ ਇਹ ਚੀਜ਼ ਵੀ ਸਮਝਾਈ ਹੈ ਕਿ ਕਿਵੇਂ ਆਪਾਂ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋਣਾ ਹੈ, ਕਿਵੇਂ ਪ੍ਰਵਾਨ ਹੋ ਸਕਦੇ ਹਾਂ। ਮਹਾਰਾਜ ਕਹਿੰਦੇ ਇੱਕ ਕੰਮ ਤੁਹਾਨੂੰ ਕਰਨਾ ਪਏਗਾ ਜਿਹਦੇ ਨਾਲ ਤੁਸੀਂ ਪ੍ਰਵਾਨ ਹੋ ਜਾਓਗੇ। ਉਹ ਕਿਹੜਾ ਕੰਮ ਹੈ? ਮਹਾਰਾਜ ਕਹਿੰਦੇ ਸਦਾ ਨਿਕਟ ਨਿਕਟ ਹਰ ਜਾਣ ਸੋ ਦਾਸ ਦਰਗਹਿ ਪ੍ਰਵਾਨ। ਕੀ ਕਰਨਾ ਪਏਗਾ? ਪਰਮੇਸ਼ਰ ਨੂੰ ਸਦਾ ਨਿਕਟ ਜਾਣਨਾ ਪਏਗਾ, ਨੇੜੇ। ਪਰ ਇੱਕ ਇਹ ਵੀ ਵੱਡਾ ਭਰਮ ਹੈ, ਸੁਖਮਨੀ ਸਾਹਿਬ ਦੀ ਬਾਣੀ ਪੜ੍ਹ ਕੇ ਵੀ ਜੇ ਆਪਾਂ ਇਹ ਗੱਲ ਕਹੀਏ ਕਿ ਪਰਮੇਸ਼ਰ ਬੜਾ ਦੂਰ, ਆਪਾਂ ਆਮ ਦੇਖਦੇ ਹਾਂ ਅੱਜ ਦੇ ਸਮੇਂ 'ਚ ਬੜੇ ਲੋਕ ਕਹਿੰਦੇ ਆ ਪਰਮੇਸ਼ਰ ਉੱਪਰ ਰਹਿੰਦਾ, ਕੋਈ ਕਹਿੰਦੇ ਆ ਫਲਾਣੀ ਜਗ੍ਹਾ ਤੇ ਰਹਿੰਦਾ, ਕੋਈ ਕਹਿੰਦੇ ਉੱਥੇ ਰਹਿੰਦਾ, ਕੋਈ ਕਹਿੰਦਾ ਉੱਥੇ ਰਹਿੰਦਾ। ਪਰ ਗੁਰੂ ਅਰਜਨ ਪਾਤਸ਼ਾਹ ਤੇ ਕਹਿੰਦੇ ਜਿਹੜਾ ਸਦਾ ਹੀ ਨੇੜੇ ਉਹਨੂੰ ਸਮਝੇਗਾ, ਜਾਣ ਲਏਗਾ, ਕਹਿੰਦੇ ਉਹ ਦਰਗਾਹ 'ਚ ਪ੍ਰਵਾਨ ਹੋ ਜਾਏਗਾ। ਪਰ ਸੁਣ ਵੱਡਾ ਆਖਿਆ ਸਭ ਕੋਈ ਨਹੀਂ, ਕੇਵਡ ਵੱਡਾ ਡੀਠਾ ਹੋਏ। ਦੇਖ ਕੇ, ਸੁਣ ਕੇ ਨਹੀਂ ਕਹਿਣਾ, ਦੇਖ ਕੇ।
ਸੋ ਇੱਥੇ ਪਾਤਸ਼ਾਹ ਕਹਿੰਦੇ ਤੁਸੀਂ ਦਰਗਾਹ 'ਚ ਪ੍ਰਵਾਨ ਹੋ ਜਾਓਗੇ, ਪਰ ਕਦੋਂ ਹੋਵੋਗੇ? ਜੇ ਤੁਸੀਂ ਸਦਾ ਉਹਨੂੰ ਨੇੜੇ ਜਾਣੋਗੇ। ਤੇ ਹੁਣ ਆਓ ਆਪਾਂ ਮੇਨ ਪੁਆਇੰਟ ਦੇ ਉੱਤੇ ਆਈਏ। ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਕਿਵੇਂ ਪਰਮਾਤਮਾ ਦੇ ਨਾਲ ਮਿਲਾਉਂਦੀ ਹੈ, ਆਪਾਂ ਹੁਣ ਇਹਦੇ ਤੇ ਵਿਚਾਰ ਕਰਦੇ ਹਾਂ। ਤੇਈਵੀਂ ਅਸ਼ਟਪਦੀ ਜਦੋਂ ਆਪਾਂ ਪੜ੍ਹਾਂਗੇ ਨਾ, ਚੌਵੀ ਅਸ਼ਟਪਦੀਆਂ ਨੇ, ਤੇਈਵੀਂ ਤੇ ਜਦੋਂ ਆਪਾਂ ਸ਼ਲੋਕ ਪੜ੍ਹਦੇ ਹਾਂ, ਉੱਥੇ ਇੱਕ ਸ਼ਬਦ ਆਉਂਦਾ ਹੈ। ਮਹਾਰਾਜ ਪਤਾ ਕੀ ਦੱਸਦੇ ਆ ਇਹਦੇ ਵਿੱਚ? ਮਹਾਰਾਜ ਕਹਿੰਦੇ ਤੁਸੀਂ ਅਗਿਆਨਤਾ ਦੇ ਵਿੱਚ ਹੋ। ਮਹਾਰਾਜ ਕਹਿੰਦੇ ਪਰਮੇਸ਼ਰ ਤੇ ਤੁਹਾਡੇ ਹਰ ਵਕਤ ਨੇੜੇ ਆ, ਪਰ ਗਿਆਨ ਨਾ ਹੋਣ ਕਰਕੇ ਤੁਹਾਨੂੰ ਉਹਦਾ ਭੇਤ ਨਹੀਂ ਆ ਰਿਹਾ। ਤੇ ਫਿਰ ਇੱਥੇ ਮਹਾਰਾਜ ਪਤਾ ਕੀ ਸਮਝਾਉਂਦੇ? ਮਹਾਰਾਜ ਕਹਿੰਦੇ ਕੋਈ ਐਸਾ ਸੰਤ ਸਾਧੂ ਸਾਨੂੰ ਮਿਲੇ, ਕੋਈ ਗੁਰਮੁਖ ਮਿਲੇ, ਤੇ ਉਹਦੀ ਨਿਸ਼ਾਨੀ ਵੀ ਦੱਸ ਦਿੱਤੀ ਹੈ। ਮਹਾਰਾਜ ਕਹਿੰਦੇ ਆ ਕਿ ਉਹ ਤੁਹਾਨੂੰ ਕੀ ਦੇਵੇਗਾ? ਮਹਾਰਾਜ ਕਹਿੰਦੇ ਆ ਗਿਆਨ ਦਾ ਸੁਰਮਾ ਦੇਵੇਗਾ। ਪਹਿਲਾਂ ਆਪਾਂ ਸ਼ਲੋਕ ਪੜ੍ਹੀਏ। ਮਹਾਰਾਜ ਕਹਿੰਦੇ ਆ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਪ੍ਰਭੂ ਦੀ ਕਿਰਪਾ ਨਾਲ ਸੰਤ ਭੇਟਿਆ, ਸੰਤ ਦਾ ਮਿਲਾਪ ਹੋਇਆ, ਜਿਹਦੇ ਨਾਲ ਕੀ ਹੋਇਆ? ਨਾਨਕ ਮਨ ਪ੍ਰਗਾਸ, ਮੇਰਾ ਮਨ ਪ੍ਰਕਾਸ਼ ਹੋ ਗਿਆ। ਪਰ ਕਦੋਂ ਹੋਇਆ? ਮਹਾਰਾਜ ਕਹਿੰਦੇ ਆ ਜਦੋਂ ਗਿਆਨ ਦਾ ਸੁਰਮਾ ਮੇਰੇ ਨੇਤਰਾਂ ਦੇ ਵਿੱਚ ਪਿਆ। ਗਿਆਨ ਅੰਜਨ ਗੁਰ ਦੀਆ, ਗੁਰ ਦਾ ਗਿਆਨ, ਗਿਆਨ ਅੰਜਨ ਜਾ ਕੀ ਨੇਤਰੀ ਪੜਿਆ ਤਾ ਕੋ ਸਰ ਪ੍ਰਗਾਸਾ। ਇੱਕ ਹੋਰ ਸ਼ਬਦ ਵੀ ਆਪਾਂ ਪੜ੍ਹਦੇ ਹਾਂ, ਗਿਆਨ ਅੰਜਨ ਗੁਰ ਦੀਆ, ਜਦੋਂ ਗਿਆਨ ਦਾ ਸੁਰਮਾ ਮੇਰੇ ਨੇਤਰਾਂ 'ਚ ਪਿਆ ਫਿਰ ਕੀ ਹੋਇਆ? ਅਗਿਆਨ ਅੰਧੇਰ ਬਿਨਾਸ਼, ਅਗਿਆਨਤਾ ਦਾ ਹਨੇਰਾ ਜਿਹੜਾ ਮੇਰੇ ਸਾਹਮਣੇ ਅਗਿਆਨਤਾ ਦਾ ਹਨੇਰਾ ਸੀ, ਜਿਹਦੇ ਕਾਰਨ ਮੈਨੂੰ ਪਰਮੇਸ਼ਰ ਨਹੀਂ ਸੀ ਨਜ਼ਰ ਆਉਂਦਾ, ਬਿਨਾਸ਼, ਬਿਨਸ ਗਿਆ, ਉਹ ਖਤਮ ਹੋ ਗਿਆ। ਤੇ ਫਿਰ ਇਹਨੂੰ ਜਦੋਂ ਆਪਾਂ ਸ਼ੁਰੂ ਕਰਾਂਗੇ ਫਿਰ ਕਹਿੰਦੇ ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਸੰਤ ਸੰਗ, ਐਸੇ ਸੰਤ ਦੀ ਸੰਗਤ ਕਰਕੇ ਕੀ ਹੋਇਆ? ਸੰਤ ਸੰਗ ਅੰਤਰ ਪ੍ਰਭ ਡੀਠਾ, ਉਸ ਪਰਮੇਸ਼ਰ ਨੂੰ ਦੇਖ ਲਿਆ, ਡੀਠਾ ਭਾਵ ਦੇਖ ਲਿਆ, ਅੰਦਰ ਹੀ ਕੰਚਨ ਕਾਇਆ ਦੇ ਵਿੱਚ ਪਰਮੇਸ਼ਰ ਨੂੰ ਕੀ ਕੀਤਾ? ਦੇਖ ਲਿਆ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਹੁਣ ਪ੍ਰਭੂ ਦਾ ਨਾਮ ਦੀ ਪ੍ਰਾਪਤੀ ਵੀ ਹੋ ਗਈ, ਪਰਮੇਸ਼ਰ ਨੂੰ ਵੀ ਦੇਖਿਆ ਤੇ ਉਹ ਮਿੱਠਾ ਲੱਗਣਾ ਸ਼ੁਰੂ ਹੋ ਗਿਆ, ਨਾਮ ਵੀ ਮਿੱਠਾ ਲੱਗਣਾ ਸ਼ੁਰੂ ਹੋ ਗਿਆ। ਤੇ ਇਸ ਕਰਕੇ ਪਿਆਰਿਓ ਇਹਦੇ ਵਿੱਚ ਮਹਾਰਾਜ ਨੇ ਸਾਨੂੰ ਇਸ਼ਾਰਾ ਕਰ ਦਿੱਤਾ। ਮੈਨੂੰ ਨਹੀਂ ਲੱਗਦਾ ਕਿ ਕਦੀ ਇਹ ਬਾਣੀ ਪੜ੍ਹਨ ਵਾਲੇ ਬੰਦੇ ਨੇ ਇਸ ਚੀਜ਼ ਤੇ ਵਿਚਾਰ ਕੀਤੀ ਹੋਵੇ ਕਿ ਗਿਆਨ ਅੰਜਨ ਕੀ ਹੈ। ਇੰਨੇ ਸਾਲ ਵੀ ਆਪਾਂ ਪਿਆਰਿਓ ਇਹ ਬਾਣੀ ਪੜ੍ਹੀ ਹੈ, ਮੰਨ ਲਓ ਪਰਮੇਸ਼ਰ ਚਲੋ ਨਹੀਂ ਮਿਲਿਆ, ਨਹੀਂ ਦਿਖਿਆ, ਉਹ ਇੱਕ ਅਲੱਗ ਚੀਜ਼ ਹੈ, ਪਰ ਕਦੇ ਇਸ ਚੀਜ਼ ਦੇ ਉੱਤੇ ਗੌਰ ਕੀਤੀ ਕਿ ਮਹਾਰਾਜ ਨੇ ਇੱਥੇ ਲਫ਼ਜ਼ ਵਰਤਿਆ ਵੀ ਜੇ ਤੁਸੀਂ ਗਿਆਨ ਦਾ ਸੁਰਮਾ ਆਪਣੀਆਂ ਨੇਤਰਾਂ 'ਚ ਪਾ ਲਓਗੇ ਤੇ ਮਹਾਰਾਜ ਕਹਿੰਦੇ ਤੁਹਾਡੇ ਅੰਦਰੋਂ ਅਗਿਆਨਤਾ ਖਤਮ ਹੋ ਜਾਏਗੀ ਤੇ ਤੁਸੀਂ ਉਹ ਪਰਮੇਸ਼ਰ ਨੂੰ ਦੇਖ ਸਕਦੇ ਹੋ, ਮਿਲ ਲਵੋਗੇ ਉਹਨੂੰ। ਪਰ ਕਦੇ ਆਪਾਂ ਇਸ ਚੀਜ਼ ਦੇ ਉੱਤੇ ਗੌਰ ਹੀ ਨਹੀਂ ਕੀਤੀ ਕਿ ਗਿਆਨ ਅੰਜਨ ਹੈ ਕੀ ਹੈ। ਹੁਣ ਗਿਆਨ ਅੰਜਨ ਕੀ ਹੈ, ਇਹਦੇ ਤੇ ਵੀ ਵੀਡੀਓ ਬਣੀ ਹੋਈ ਹੈ।
ਕਿਹੜਾ ਐਸਾ ਸੁਰਮਾ ਹੈ ਜਿਹਨੂੰ ਪਾ ਕੇ ਆਪਾਂ ਪਰਮੇਸ਼ਰ ਨੂੰ ਦੇਖ ਸਕਦੇ ਹਾਂ। ਉੱਤੇ ਵੀਡੀਓ ਆਪਾਂ ਬਣਾਈ ਹੋਈ ਹੈ ਗਿਆਨ ਅੰਜਨ ਤੇ ਵੀ, ਉਹ ਵੀ ਤੁਸੀਂ ਦੇਖ ਸਕਦੇ ਹੋ। ਗੁਰ ਗਿਆਨ ਮਹਾਰਾਜ ਕਹਿੰਦੇ ਨੇਤਰਾਂ 'ਚ ਪਾ ਕੇ ਅਗਿਆਨਤਾ ਖਤਮ ਹੋ ਗਈ। ਤੇ ਇਸ ਤੋਂ ਅਗਲੀ ਆਪਾਂ ਅਸ਼ਟਪਦੀ ਦੇ ਵਿੱਚ ਪੜ੍ਹਦੇ ਹਾਂ ਫਿਰ, ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ, ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਮਹਾਰਾਜ ਕਹਿੰਦੇ ਪੂਰੇ ਗੁਰ ਦੇ ਉਪਦੇਸ਼ ਨੂੰ ਸੁਣ ਤੇ ਪਰਮੇਸ਼ਰ ਨੂੰ ਨੇੜੇ ਦੇਖ। ਦੇਖਣ ਦੀ ਗੱਲ ਕਰਦੀ ਹੈ ਸੁਖਮਨੀ ਸਾਹਿਬ ਦੀ ਬਾਣੀ, ਪਰ ਆਪਾਂ ਕਦੇ ਇਸ ਚੀਜ਼ ਉੱਤੇ ਗੌਰ ਨਹੀਂ ਕੀਤੀ। ਮੈਂ ਕਹਿੰਦਾ ਕਦੀ ਇਹ ਪਾਠ ਪੜ੍ਹਦੇ ਹਾਂ, ਕਦੇ ਇਸ ਪੰਕਤੀ ਦੇ ਉੱਤੇ ਰੁਕ ਜਾਈਏ ਆਪਾਂ। ਕਾਹਦੀ ਆਪਾਂ ਨੂੰ ਕਾਹਲੀ ਪਈ ਹੈ? ਆਪਾਂ ਨੂੰ ਤਾਂ ਬਸ ਇਹ ਚੀਜ਼ ਹੁੰਦੀ ਹੈ ਕਿ ਫਟਾਫਟ ਹੁਣ ਮੁੱਕਣ ਹੀ ਵਾਲਾ ਪਾਠ, ਅਖੀਰਲੀ ਅਸ਼ਟਪਦੀ ਰਹਿ ਗਈ ਹੈ ਤੇ ਫਟਾਫਟ ਕੰਮ ਮੁਕਾ ਦਈਏ ਹੁਣ। ਪਾਠ ਮੈਂ ਅੱਗੇ ਵੀ ਬਾਰ-ਬਾਰ ਬੇਨਤੀ ਕਰਦਾ ਕਿ ਪਾਠ ਮੁਕਾਉਣ ਵਾਲੀ ਚੀਜ਼ ਨਹੀਂ ਹੈਗੀ ਪਿਆਰਿਓ, ਪਾਠ ਸਮਝਣ ਵਾਲੀ ਚੀਜ਼ ਹੈ, ਪਾਠ ਰਸ ਲੈਣ ਵਾਲੀ ਚੀਜ਼ ਹੈ। ਜਿੰਨਾ ਚੀਜ਼ਾਂ 'ਚ ਸਾਨੂੰ ਰਸ ਆਵੇ ਨਾ, ਉੱਥੇ ਆਪਾਂ ਸਮਾਂ ਨਹੀਂ ਦੇਖਦੇ, ਤੇ ਜਿੱਥੇ ਆਪਾਂ ਸਮਾਂ ਵੇਖਣ ਡਏ ਹਾਂ, ਸਮਝ ਲਓ ਸਾਨੂੰ ਰਸ ਨਹੀਂ ਆ ਰਿਹਾ। ਜੇ ਮੰਨ ਲਓ ਕੋਈ ਚੀਜ਼ ਕਰਦੇ ਆ, ਕੋਈ ਕੰਮ ਕਰਦੇ ਆ, ਕਿਤੇ ਬੈਠਾ ਬੰਦਾ ਸਮਾਂ ਵੇਖ ਰਿਹਾ, ਘੜੀ ਵੇਖ ਰਿਹਾ, ਇਹਦਾ ਮਤਲਬ ਇਹ ਹੈ ਕਿ ਉਹਨੂੰ ਉੱਥੇ ਮਜ਼ਾ ਨਹੀਂ ਆ ਰਿਹਾ। ਤੇ ਜਿੱਥੇ ਰਸ ਹੋਊਗਾ ਉਹਦੀ ਨਿਸ਼ਾਨੀ ਹੋਊਗੀ ਉਹ ਬੰਦਾ ਸਮਾਂ ਨਹੀਂ ਵੇਖੇਗਾ ਕਦੀ। ਜਦੋਂ ਆਪਾਂ ਇੱਥੇ ਰੁਕ ਜਾਈਏ ਨਾ ਕਿਤੇ, ਤੇ ਮਹਾਰਾਜ ਕਹਿੰਦੇ ਪੂਰੇ ਗੁਰ ਕਾ ਸੁਣ ਉਪਦੇਸ਼, ਪੂਰੇ ਗੁਰ ਦੇ ਉਪਦੇਸ਼ ਨੂੰ ਸੁਣ ਤੇ ਕੀ ਕਰ ਫਿਰ, ਪਾਰ ਬ੍ਰਹਮ ਨਿਕਟ ਕਰ ਪੇਖ, ਪਰਮੇਸ਼ਰ ਨੂੰ ਨੇੜੇ ਦੇਖ। ਮਹਾਰਾਜ ਕਹਿੰਦੇ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਦਰੇ ਚਿੰਦ, ਆਸ ਅਨਿਤ ਤਿਆਗੋ ਤਰੰਗ, ਸੰਤ ਜਨਾ ਕੀ ਧੂੜ ਮਨ ਮੰਦ, ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ, ਸਾਧ ਸੰਗ ਅਗਨ ਸਾਗਰ ਭੀ ਤਰੋ, ਹਰ ਤਨ ਕੇ ਪਰ ਲੇਹੁ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਕਦੀ ਸ਼ਬਦ ਨੂੰ ਆਪਾਂ ਪੂਰੇ ਨੇ ਵਿਚਾਰਨ ਦੀ ਕੋਸ਼ਿਸ਼ ਕਰੀਏ ਤੇ ਇੱਥੇ ਹੀ ਮਹਾਰਾਜ ਕਹਿੰਦੇ ਜਦੋਂ ਇੱਥੋਂ ਤੱਕ ਪਹੁੰਚ ਜਾਏਗਾ ਨਾ, ਤੇ ਮਹਾਰਾਜ ਕਹਿੰਦੇ ਫਿਰ ਖੇਮ ਕੁਸ਼ਲ ਸਹਿਜ ਆਨੰਦ, ਸਾਧ ਸੰਗ ਭਜ ਪਰਮਾਨੰਦ। ਫਿਰ ਸੱਚੀ ਸੰਗਤ 'ਚ ਬੈਠ ਕੇ ਉਸ ਪਰਮੇਸ਼ਰ ਨੂੰ ਧਿਆ, ਉਹਦਾ ਭਜਨ ਕਰ, ਤੇ ਫਿਰ ਖੇਮ ਕੁਸ਼ਲ ਸਹਿਜ ਆਨੰਦ ਦੀ ਤੈਨੂੰ ਪ੍ਰਾਪਤੀ ਹੋਏਗੀ। ਇਹ ਪ੍ਰਕਰਨ ਹੈ ਅਖੀਰਲੀ ਚੌਵੀਵੀਂ ਅਸ਼ਟਪਦੀ ਦੇ ਵਿੱਚ ਜਾ ਕੇ ਮਹਾਰਾਜ ਕਹਿੰਦੇ ਇੱਥੋਂ ਤੱਕ ਜੇ ਪਹੁੰਚ ਜਾਏਗਾ ਨਾ, ਤੇ ਫਿਰ ਤੈਨੂੰ ਆਨੰਦ ਦੀ ਪ੍ਰਾਪਤੀ। ਜਿਵੇਂ ਆਪਾਂ ਨਿਤਨੇਮ ਦੀਆਂ ਵੀਡੀਓ ਬਣਾਈਆਂ ਸੀ ਨਿਤਨੇਮ ਦੇ ਉੱਤੇ, ਉੱਤੇ ਵੀ ਆਪਾਂ ਦੱਸਿਆ ਸੀ ਕਿ ਕਿਵੇਂ ਆਪਾਂ ਜਪਜੀ ਸਾਹਿਬ ਤੋਂ ਲੈ ਕੇ ਆਨੰਦ ਤੱਕ ਪਹੁੰਚਣਾ ਹੈ, ਆਨੰਦ ਸਾਹਿਬ ਤੱਕ। ਇੱਥੇ ਵੀ ਆਪਾਂ ਚੌਵੀਵੀਂ ਅਸ਼ਟਪਦੀ ਤੇ ਆਨੰਦ ਦੀ ਪ੍ਰਾਪਤੀ ਸਾਨੂੰ ਹੁੰਦੀ ਹੈ, ਪਰ ਕਦੋਂ ਹੁੰਦੀ ਹੈ? ਉਸ ਤੋਂ ਪਹਿਲਾਂ ਇੱਕ ਪ੍ਰਕਰਨ ਮਹਾਰਾਜ ਨੇ ਦੱਸਿਆ ਕਿ ਪਹਿਲਾਂ ਉਹਨੂੰ ਨੇੜੇ ਦੇਖ।
ਸੋ ਇਹਦੇ ਵਿੱਚ ਮੈਂ ਤੁਹਾਨੂੰ ਦੋ ਤਿੰਨ ਚੀਜ਼ਾਂ ਚਾਹ ਇਹ ਗਿਣਾਈਆਂ ਨੇ ਕਿ ਸੁਖਮਨੀ ਸਾਹਿਬ ਪੜ੍ਹ ਕੇ ਵੀ ਜੇ ਕੋਈ ਬੰਦਾ ਕਵੇ ਕਿ ਮੈਨੂੰ ਨਾਮ ਦਾ ਭੇਤ ਨਹੀਂ ਹੈ, ਸੁਖਮਨੀ ਸਾਹਿਬ ਪੜ੍ਹ ਕੇ ਵੀ ਜੇ ਬੰਦਾ ਇਹ ਗੱਲ ਕਵੇ ਕਿ ਪਰਮਾਤਮਾ ਕਿੱਥੇ ਹੈ, ਹਾਲਾਂਕਿ ਜੇ ਹੁਣੇ ਭਾਵੇਂ ਇਹ ਪੰਕਤੀ ਪੜ੍ਹ ਕੇ ਆਇਆ ਹੋਏ ਕਿ ਪਾਰ ਬ੍ਰਹਮ ਨਿਕਟ ਕਰ ਪੇਖ, ਉਹਨੂੰ ਨੇੜੇ ਕਰਕੇ ਦੇਖ, ਕਦੇ ਇਹਨੂੰ ਬਹਿ ਕੇ ਆਪਾਂ ਦਸ ਮਿੰਟ ਕਿਤੇ ਵਿਚਾਰੀਏ ਤੇ ਸਹੀ ਭਾਈ ਕਿ ਇੱਥੇ ਬਾਣੀ ਕਿਤੇ ਪੁੱਛ ਹੀ ਲਈਏ ਕਿਸੇ ਨੂੰ ਕਿ ਯਾਰ ਸੁਖਮਨੀ ਸਾਹਿਬ ਅੱਜ ਪੜ੍ਹਿਆ ਸੀ, ਉਹ 'ਚ ਕਹਿ ਰਿਹਾ ਕਿ ਪਾਰ ਬ੍ਰਹਮ ਨਿਕਟ ਕਰ ਪੇਖ, ਵੀ ਪਰਮੇਸ਼ਰ ਨੂੰ ਨੇੜੇ ਕਰਕੇ ਦੇਖ, ਇਹ ਕੀ ਚੀਜ਼ ਹੈ? ਅਸੀਂ ਤੇ ਕਹਿੰਦੇ ਪਰਮਾਤਮਾ ਦੂਰ ਹੈ, ਉਹ ਤੇ ਕਹਿੰਦੇ ਦੇਖ ਉਹਨੂੰ ਨੇੜੇ, ਉਹ ਤੇ ਸਦਾ ਨਿਕਟ ਨਿਕਟ ਹਰ ਜਾਣ, ਆਠ ਪਹਿਰ ਪ੍ਰਭ ਪੇਖੋ ਨੇਰਾ, ਮਿਟੇ ਅਗਿਆਨ ਬਿਨਸੇ ਅੰਧੇਰਾ, ਸੁਣ ਉਪਦੇਸ਼ ਹਿਰਦੇ ਵਸਾਓ, ਮਨ ਇੱਛੇ ਨਾਨਕ ਫਲ ਪਾਓ। ਮਹਾਰਾਜ ਕਹਿੰਦੇ ਮਨ ਚਿੰਦਿਆ ਫਲ ਪਾ ਲਵੀਂ, ਪਰ ਅੱਠੇ ਪਹਿਰ ਪਹਿਲਾਂ ਮਾਲਕ ਨੂੰ ਨੇੜੇ ਦੇਖਣਾ ਸ਼ੁਰੂ ਕਰ। ਉਹਨਾਂ ਨੇ ਦੇਖਿਆ ਸੀ ਗੁਰੂ ਅਰਜਨ ਪਾਤਸ਼ਾਹ ਨੇ, ਤਾਂ ਹੀ ਸੁਖਮਨੀ ਸਾਹਿਬ ਦੀ ਬਾਣੀ ਲਿਖੀ ਹੈ। ਆਪਾਂ ਸਿਰਫ ਪੜ੍ਹ ਰਹੇ ਹਾਂ, ਆਪਾਂ ਦੇਖ ਨਹੀਂ ਰਹੇ ਅਜੇ। ਹੁਣ ਇੱਥੇ ਹੀ ਬਸ ਇਸ ਚੀਜ਼ ਨੂੰ ਆਪਾਂ ਲੈ ਕੇ ਚੱਲਣਾ ਹੈ ਕਿ ਆਪਾਂ ਵੀ ਦੇਖੀਏ। ਹੁਣ ਜੇ ਵੀਹ ਸਾਲ ਹੋ ਗਿਆ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ, ਹੁਣ ਆਪਾਂ ਇਹ ਚੀਜ਼ ਨੂੰ ਸਮਝੀਏ, ਇਸ ਚੀਜ਼ ਨੂੰ ਜਾਣਨ ਦੀ ਕੋਸ਼ਿਸ਼ ਕਰੀਏ ਕਿ ਆਪਾਂ ਹੁਣ ਪ੍ਰੈਕਟੀਕਲ ਕਰੀਏ ਇਹਦਾ। ਆਪਾਂ ਨਹੀਂ ਕਹਿੰਦੇ ਤੁਸੀਂ ਬਾਣੀ ਨਾ ਪੜ੍ਹੋ, ਬਾਣੀ ਪੜ੍ਹੋ ਪਿਆਰਿਓ, ਪਰ ਦੇਖ ਤੇ ਲਓ ਉਹਨੂੰ ਨੇੜੇ। ਹੁਣ ਸੁਖਮਨੀ ਸਾਹਿਬ ਪੜ੍ਹਦੇ ਹੋ, ਸੁੱਖ ਲੈ ਲਵੋ, ਨਾਮ ਦਾ ਭੇਤ ਲੈ ਲਵੋ। ਨੌ ਨਿਧਿ ਅੰਮ੍ਰਿਤ ਪ੍ਰਭੂ ਕਾ ਨਾਮ ਜਿਹੜਾ ਹੈ ਨਾ, ਜਿਹੜਾ ਨੌ ਨਿਧੀਆਂ ਦਾ ਖਜ਼ਾਨਾ ਹੈ ਪ੍ਰਭੂ ਦਾ ਨਾਮ, ਉਹਨੂੰ ਪਾ ਲਓ। ਹੁਣ ਉਹਨੂੰ ਪਾਉਣ ਵਾਸਤੇ ਹੀ ਇਹ ਬਾਣੀ ਲਿਖੀ ਗਈ ਹੈ। ਤੇ ਮਹਾਰਾਜ ਨੇ ਸਾਨੂੰ ਉਹਦਾ ਭੇਤ ਦੇ ਦਿੱਤਾ ਕਿ ਤੁਸੀਂ ਪਹਿਲਾਂ ਗਿਆਨ ਦਾ ਸੁਰਮਾ ਆਪਣੇ ਨੇਤਰਾਂ ਦੇ ਵਿੱਚ ਪਾਓ, ਤੇ ਜਦੋਂ ਪਾ ਲਓਗੇ ਮਹਾਰਾਜ ਕਹਿੰਦੇ ਅਗਿਆਨਤਾ ਖਤਮ ਹੋ ਜਾਏਗੀ ਤੇ ਉਸ ਪਰਿਪੂਰਨ ਪਰਮਾਤਮਾ ਨੂੰ ਤੁਸੀਂ ਨੇੜੇ ਦੇਖ ਸਕਦੇ ਹੋ ਗਿਆਨ ਦਾ ਸੁਰਮਾ ਪਾ ਕੇ। ਤੇ ਇਸ ਕਰਕੇ ਉਹਨੂੰ ਆਪਾਂ ਉਸੇ ਚੀਜ਼ ਦੇ ਉੱਤੇ ਹੀ ਪਿਆਰਿਓ ਆਪਾਂ ਬਾਰ-ਬਾਰ ਗੱਲਾਂ ਕਰਦੇ। ਸਾਡੇ ਵੀਡੀਓ ਬਣਾਉਣ ਦਾ ਮਕਸਦ ਹੀ ਇਹ ਹੈ ਕਿ ਆਪਾਂ ਬਾਰ-ਬਾਰ ਇਹ ਗੱਲ ਕਹਿੰਦੇ ਹਾਂ ਕਿ ਭਾਈ ਗਿਆਨ ਦਾ ਸੁਰਮਾ ਨੇਤਰਾਂ 'ਚ ਪਾ ਲਓ। ਘਰੇ ਬੈਠ ਕੇ ਆਪਾਂ ਗਿਆਨ ਲੈ ਕੇ ਗਿਆਨ ਦਾ ਸੁਰਮਾ ਨੇਤਰਾਂ 'ਚ ਪਾ ਕੇ ਉਸ ਮਾਲਕ ਨੂੰ ਨੇੜੇ ਦੇਖ ਸਕਦੇ ਹਾਂ। ਹੁਣ ਕਿਵੇਂ ਨੇੜੇ ਦੇਖਣਾ ਹੈ, ਇਹਨਾਂ ਚੀਜ਼ਾਂ ਦੇ ਉੱਤੇ ਆਪਾਂ ਵੀਡੀਓ ਬਣਾਉਂਦੇ ਹਾਂ ਕਿ ਕਿਵੇਂ ਪਰਮੇਸ਼ਰ ਨੂੰ ਘਰ ਬੈਠ ਕੇ ਆਪਾਂ ਨੇੜੇ ਦੇਖ ਸਕਦੇ ਹਾਂ, ਕਿਵੇਂ ਨੇੜੇ ਦੇਖਣਾ। ਜਿਹੜਾ ਆਪਾਂ ਪੜ੍ਹਿਆ ਨਾ, ਪੂਰੇ ਗੁਰ ਕਾ ਸੁਣ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਪੇਖ, ਵੀ ਕਿਵੇਂ ਉਹਨੂੰ ਨੇੜੇ ਦੇਖਣਾ। ਸੋ ਇਸ ਕਰਕੇ ਜੇ ਇੱਦਾਂ ਪੜ੍ਹੀ ਜਾਵਾਂਗੇ ਨਾ ਤੇ ਪਿਆਰਿਓ ਫਿਰ ਅਖੀਰ ਤੇ ਜਾ ਕੇ ਇੱਕੋ ਗੱਲ ਹੀ ਸਾਡੇ ਮੂੰਹੋਂ ਨਿਕਲਣੀ ਹੈ ਵੀ ਕੁਛ ਨਹੀਂ ਬਣਿਆ। ਜਿਵੇਂ ਅੱਜ ਬਹੁਤੇ ਜੀਵ ਇਹ ਗੱਲ ਕਹਿੰਦੇ ਆ ਕਿ ਵੀਰ ਜੀ ਪੜ੍ਹਦੇ ਆ ਪਰ ਵਾਕਈ ਕੁਛ ਨਹੀਂ ਮਿਲਿਆ, ਇੰਨਾ ਚਿਰ ਹੋ ਗਿਆ ਪੜ੍ਹਦੇ ਆ। ਸਾਨੂੰ ਹੁਣ ਕੰਮ ਵੀ ਇਸੇ ਤੇ ਲਾ ਦਿੱਤਾ ਨਾ, ਸਾਰੇ ਬਸ ਇੱਕੋ ਗੱਲ ਹੀ ਕਹਿੰਦੇ ਕਿ ਵੱਧ ਤੋਂ ਵੱਧ ਪੜ੍ਹੋ। ਜਿਹੜਾ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਦਾ ਉਹਨੂੰ ਕਹਿੰਦੇ ਚਾਰ ਕਰੋ ਰੋਜ਼। ਉਹ ਵਿਚਾਰਾ ਲੱਗਾ ਰਹਿੰਦਾ ਅੱਠ ਦਸ ਘੰਟੇ ਪੜ੍ਹੀ ਜਾਂਦਾ ਹੈ। ਸਾਡਾ ਇਹ ਮਕਸਦ ਨਹੀਂ, ਆਪਾਂ ਕਹਿੰਦੇ ਨਹੀਂ ਇੱਕ ਅਸ਼ਟਪਦੀ ਪੜ੍ਹ ਭਾਵੇਂ, ਪਰ ਖੋਜ ਉਹਨੂੰ ਸਮਝਣ ਦੀ ਕੋਸ਼ਿਸ਼ ਕਰ, ਲੈ ਉਹਦੇ ਵਿੱਚੋਂ ਕੁਛ, ਤੈਨੂੰ ਕੁਛ ਦੇਣਾ ਚਾਹੁੰਦੇ ਆ ਗੁਰੂ ਅਰਜਨ ਪਾਤਸ਼ਾਹ, ਤੂੰ ਕਿਉਂ ਨਹੀਂ ਲੈਂਦਾ?
ਉਹਨੂੰ ਜਾਣ, ਉਹਨੂੰ ਸਮਝ। ਸੁਖਮਨੀ ਸਾਹਿਬ ਦੀ ਬਾਣੀ ਤੈਨੂੰ ਪਰਮਾਤਮਾ ਨੂੰ ਮਿਲਣ ਦਾ ਭੇਦ ਦਿੰਦੀ ਹੈ। ਇਸ਼ਾਰਾ ਕਰਤਾ ਗੁਰੂ ਅਰਜਨ ਪਾਤਸ਼ਾਹ ਨੇ, ਸ਼ਬਦਾਂ ਮਾਹੇ ਵਖਾਣੀਏ ਵਿਰਲਾ ਤਾਂ ਬੂਝੈ ਕੋਇ। ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੈ। ਤੂੰ ਖੋਜ ਸ਼ਬਦਾਂ ਦੇ ਵਿੱਚ ਤੈਨੂੰ ਭੇਦ ਦਿੱਤਾ ਹੈ, ਨਕਸ਼ਾ ਹੈ, ਤੈਨੂੰ ਦੱਸ ਦਿੱਤਾ ਗੁਰੂ ਅਰਜਨ ਪਾਤਸ਼ਾਹ ਨੇ ਕਿ ਸਦਾ ਨਿਕਟ ਹਰ ਜਾਣ, ਆਠ ਪਹਿਰ ਪ੍ਰਭ ਪੇਖੋ ਨੇਰਾ, ਪੂਰੇ ਗੁਰ ਕਾ ਸੁਣ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਪੇਖ। ਵੀ ਉਹਨੂੰ ਨੇੜੇ ਦੇਖ, ਇਹਨਾਂ ਨੇਤਰਾਂ ਦੇ ਨਾਲ ਨੇੜੇ ਦੇਖ। ਤੂੰ ਨੇੜੇ ਦੇਖਦਾ ਹੀ ਨਹੀਂ ਕਦੇ। ਤੇ ਜੇ ਨਹੀਂ ਨੇੜੇ ਦੇਖਣ ਦਾ ਭੇਤ ਆ ਰਿਹਾ ਨਾ, ਫਿਰ ਜਿਹੜੇ ਦੇਖਦੇ ਆ ਨੇੜੇ ਉਹਨਾਂ ਨੂੰ ਪੁੱਛ ਲੈ ਜਾ ਕੇ ਕਿ ਕਿਵੇਂ ਦੇਖਣਾ ਉਹ ਨੇੜੇ। ਇਸ ਕਰਕੇ ਸ਼ਬਦ ਨੂੰ ਸਮਝੋ, ਇਹਨੂੰ ਨੇੜੇ ਸ਼ਬਦ ਨੂੰ ਵੀ ਨੇੜੇ ਦੇਖਣਾ ਆ। ਇਸ ਕਰਕੇ ਭੁਲੇਖਾ ਕੱਢ ਦਿਓ ਮਨ 'ਚ। ਬੜੇ ਜੀਵ ਬਾਣੀ ਪੜ੍ਹਦਿਆਂ ਵੀ ਇਹ ਗੱਲ ਕਹੀ ਜਾਂਦੇ ਆ ਕਿ ਉਹਨੂੰ ਕਿਹੜਾ ਵੇਖਿਆ ਕਿਸੇ ਨੇ। ਭਾਈ ਕਮਾਲ ਦੀ ਗੱਲ ਹੈ, ਇੱਕ ਪਾਸੇ ਤੂੰ ਪੜ੍ਹੀ ਜਾਂਦਾ ਕਿ ਨੇੜੇ ਦੇਖ ਤੇ ਇੱਕ ਪਾਸੇ ਇਹ ਕਹੀ ਜਾਂਦਾ ਕਿ ਉਹਨੂੰ ਕਿਹੜਾ ਦੇਖਿਆ ਕਿਸੇ ਨੇ। ਤੇ ਜਿਹਨੇ ਬਾਣੀ ਲਿਖੀ ਉਹਨੇ ਦੇਖਿਆ, ਉਹਨੇ ਤਾਂ ਹੀ ਲਿਖਣ ਦੇਖਣ ਦੀ ਗੱਲ ਕੀਤੀ ਆ। ਜੇ ਗੁਰੂ ਅਰਜਨ ਪਾਤਸ਼ਾਹ ਨੇ ਦੇਖਿਆ ਹੋਊਗਾ ਤਾਂ ਹੀ ਉਹਨਾਂ ਨੇ ਦੇਖਣ ਦੀ ਗੱਲ ਕੀਤੀ ਵਿੱਚ। ਤੇ ਆਪਾਂ ਗੁਰੂ ਅਰਜਨ ਪਾਤਸ਼ਾਹ ਨੂੰ ਝੂਠਾ ਪਾਈ ਜਾ ਰਹੇ ਹਾਂ। ਤੇ ਇਸ ਕਰਕੇ ਦੇਖਣ ਵਾਲੇ ਪਾਸੇ ਤੁਰੀਏ ਆਪਾਂ ਹੁਣ। ਪੜ੍ਹ ਲਵੋ, ਆਪਾਂ ਪੜ੍ਹਨ ਤੋਂ ਨਹੀਂ ਰੋਕਦੇ, ਪਰ ਨਾਲ ਹੁਣ ਇਹ ਵੀ ਉੱਦਮ ਕਰੋ ਕਿ ਆਪਾਂ ਦੇਖੀਏ ਉਹਨੂੰ। ਤੇ ਕਿਵੇਂ ਦੇਖਣਾ ਹੈ, ਕਿਵੇਂ ਨਾਮ ਨੂੰ ਧਿਆਉਣਾ ਹੈ, ਕਿਵੇਂ ਨਾਮ ਦੇ ਅੰਮ੍ਰਿਤ ਪ੍ਰਭ ਕੇ ਨਾਮ ਨੂੰ ਆਪਣੇ ਅੰਦਰੋਂ ਪ੍ਰਗਟ ਕਰਨਾ ਹੈ, ਜਿਹਨੂੰ ਮਹਾਰਾਜ ਕਹਿੰਦੇ ਗੁਪਤਾ ਨਾਮ ਵਰਤੇ ਵਿੱਚ ਕਲਯੁਗ ਘਟ ਘਟ ਹਰ ਭਰਪੂਰਿਆ, ਨਾਮ ਰਤਨ ਤਿਨਾ ਹਿਰਦੇ ਪ੍ਰਗਟਿਆ, ਜੋ ਗੁਰ ਸਰਨਾਈ ਭਜ ਪਿਆ। ਤੇ ਉਹ ਪਰਮੇਸ਼ਰ ਜਿਹਨੂੰ ਆਪਾਂ ਸੁਖਮਨੀ ਸਾਹਿਬ ਚ ਪੜ੍ਹਦੇ ਹਾਂ, ਰੂਪ ਨਾ ਰੇਖ ਨਾ ਰੰਗ ਕਿਛ ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਜਿਹੜਾ ਰੂਪ ਰੰਗ ਰੇਖ ਪੇਖ ਤੋਂ ਬਾਹਰ ਆ, ਜਿਹਦਾ ਕੋਈ ਰੂਪ ਰੰਗ ਆਕਾਰ ਨਹੀਂ, ਜਿਹੜਾ ਪ੍ਰਕਾਸ਼ ਰੂਪ ਚ ਪ੍ਰਮਾਤਮਾ ਹੈ, ਕਿਵੇਂ ਉਹਨੂੰ ਨੇੜੇ ਦੇਖਣਾ ਹੈ, ਕਿਵੇਂ ਪ੍ਰਕਾਸ਼ ਰੂਪ ਨਾਮ ਨੂੰ ਆਪਾਂ ਜਾਣਨਾ ਹੈ, ਉਹਦੇ ਵਾਸਤੇ ਪਿਆਰਿਓ ਆਪਾਂ ਵੀਡੀਓ ਦੇ ਵਿੱਚ ਕੋਸ਼ਿਸ਼ ਕਰਦੇ ਹਾਂ ਗਿਆਨ ਦੇਣ ਦੀ। ਬੜੇ ਜੀਵ ਇਹ ਗੱਲ ਕਹਿੰਦੇ ਕਿ ਤੁਸੀਂ ਗਿਆਨ ਤੇ ਦਿੱਤਾ ਹੀ ਨਹੀਂ, ਕਿਵੇਂ ਦੇਖਣਾ। ਉਹ ਪਿਆਰਿਓ ਇਦਾਂ ਵੀਡੀਓ ਦੇ ਵਿੱਚ ਨਹੀਂ ਦਿੱਤਾ ਜਾ ਸਕਦਾ। ਸਾਰੇ ਇੱਥੇ ਵੀਡੀਓ ਗਿਆਨ ਲੈਣ ਵਾਲੇ ਨਹੀਂ ਹੁੰਦੇ। ਉਹਦੇ ਪ੍ਰਤੀ ਜਾਣਕਾਰੀ ਤੁਹਾਨੂੰ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਲੈ ਸਕਦੇ ਹੋ ਜਾਂ ਤੁਸੀਂ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਉਹਦਾ ਲਿੰਕ ਭੇਜ ਦਿੰਦੇ ਹਾਂ ਕਿ ਭਾਈ ਇਸ ਤਰੀਕੇ ਨਾਲ ਤੁਸੀਂ ਅਭਿਆਸ ਕਰਕੇ ਉਸ ਪਰਮਾਤਮਾ ਨੂੰ ਜਾਣ ਸਕਦੇ ਹੋ। ਤੇ ਘਰੇ ਬੈਠ ਕੇ ਕਰਨਾ ਹੁੰਦਾ ਹੈ। ਤੇ ਫਿਰ ਤੁਸੀਂ ਉਹ ਅਭਿਆਸ ਕਰੋਗੇ, ਜਦੋਂ ਪਰਮੇਸ਼ਰ ਨੂੰ ਦੇਖੋਗੇ ਤੇ ਫਿਰ ਤੁਹਾਨੂੰ ਅਹਿਸਾਸ ਹੋਏਗਾ ਕਿ ਵਾਕਈ ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਪਰਮੇਸ਼ਰ ਨੂੰ ਮਿਲਣ ਦਾ ਭੇਦ ਦਿੰਦੀ ਹੈ, ਵਾਕਈ ਉਹਨੂੰ ਨੇੜੇ ਦੇਖ ਸਕਦੇ ਹਾਂ ਆਪਾਂ। ਇਸ ਕਰਕੇ ਦੇਖਣਾ ਹੈ ਪਿਆਰਿਓ। ਤੇ ਜਿਹੜੇ ਵੀ ਜੀਵ ਦੇਖਣ ਦੀ ਚਾਹ ਵਿੱਚ ਨੇ, ਜਿਹੜੇ ਵੀ ਬਾਣੀ ਪੜ੍ਹਦੇ ਨੇ, ਬਾਣੀ ਨੂੰ ਵਿਚਾਰਦੇ ਆ, ਥੋੜ੍ਹਾ ਬਹੁਤ ਹੈ ਉਹਨਾਂ ਨੂੰ ਮਨ ਦੇ ਵਿੱਚ ਕਿ ਆਪਾਂ ਵੀ ਮਿਲਣਾ ਚਾਹੁੰਦੇ ਹਾਂ, ਉਹਦੇ ਪ੍ਰਤੀ ਪਿਆਰੇ ਉਹ ਵੀ ਗਿਆਨ ਲੈ ਸਕਦੇ ਆ। ਸੋ ਮਾਲਕ ਕਿਰਪਾ ਕਰੇ। ਫਿਰ ਕਿਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਹੋਰ ਇਹਨੂੰ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਇੰਨੀ ਕੁ ਵਿਚਾਰ ਕਰਦੇ ਹਾਂ ਅਨੇਕਾਂ ਭੁੱਲਾਂ ਹੋ ਜਾਂਦੀਆਂ। ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।